ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਜਿਹੜਾ ਬਣਾਇਆ ਸੀ ਆਪਾਂ ਇੱਕ ਮਿੱਟੀ ਲਾਉਣ ਵਾਲਾ ਜੁਗਾੜ। ਆਪਾਂ ਵੀਡੀਓ ਬਣਾ ਕੇ ਪਾਈ ਸੀਗੀ ਆਪਣੇ ਪੇਜ ਤੋਂ, ਪੰਤ ਇੰਪਲੀਮੈਂਟ ਤੋਂ, ਤੇ ਉਹ ਵੀਡੀਓ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮਸ਼ਹੂਰ ਹੋ ਗਈ ਸੀਗੀ, ਕਾਫੀ ਲੋਕਾਂ ਨੇ ਦੇਖੀ ਹੈ। ਉਸ ਵੀਡੀਓ ਨੂੰ ਦੇਖ ਕੇ ਅੰਕਲ ਜੀ ਆਪਣੇ ਕੋਲੇ ਅੱਜ ਇਹ ਬਣਵਾਉਣ ਆਏ ਸੀਗੇ, ਲੈਣ ਆਏ ਅੱਜ। ਕਾਫੀ ਦਿਨ ਪਹਿਲਾਂ ਕਹਿ ਗਏ ਸੀਗੇ ਬਣਾਉਣ ਨੂੰ, ਅੱਜ ਆਪਾਂ ਇਹਨਾਂ ਨੂੰ ਇਹ ਬਣਾ ਕੇ ਦਿੱਤਾ। ਗੱਲਬਾਤ ਕਰਦੇ ਹਾਂ ਵੀ ਕਿਵੇਂ ਆਪਣੇ ਨਾਲ ਇਹਨਾਂ ਦਾ ਮੇਲ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਇਹਦਾ ਕਿਵੇਂ, ਆਪਣਾ ਤੁਹਾਡਾ ਕਿਵੇਂ ਮਿਲਿਆ ਆਪਾਂ ਨੂੰ ਇਹ ਜੀ?
ਇਹ ਅਸੀਂ ਤੁਹਾਡਾ ਨਾ ਬੰਤ ਇੰਪਲੀਮੈਂਟ ਤੋਂ ਕੱਢ ਕੇ ਤੁਹਾਡਾ ਅਸੀਂ ਦੇਖਿਆ ਚੱਲਦਾ ਵੀ ਇਹ ਨਾ ਮਿੱਟੀ ਲਾ ਰਿਹਾ ਸੀ, ਬੈੱਡਾਂ ਤੇ ਮਿੱਟੀ ਲਾ ਰਿਹਾ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂ, ਹਾਂਜੀ
ਜਿਵੇਂ ਕਿ ਵੱਟ ਬਣਾਉਣ ਦਾ ਕੰਮ ਕਰਦਾ ਹੈ, ਜਾਂ ਅਸੀਂ ਹੋਰ ਵੀ ਬਹੁਤ ਟਰਾਈ ਕੀਤੀ, ਪਰ ਸਾਨੂੰ ਇਹ ਤੁਹਾਡਾ ਬਹੁਤ ਵਧੀਆ ਲੱਗਿਆ, ਕਿਉਂਕਿ ਫਿਰ ਅਸੀਂ ਉੱਥੋਂ ਦੇਖ ਕੇ, ਵੀਡੀਓ ਦੇਖ ਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਮਿਲੇ, ਤਾਂ ਗੱਲ ਬਸ ਤੁਹਾਡੇ ਨਾਲ ਹੋਈ, ਤਾਂ ਇਹਦੇ ਵਿੱਚ ਹੋਰ ਵੀ ਜਿਹੜੀਆਂ ਸੋਧਾਂ ਹੋਣ ਵਾਲੀਆਂ ਸੀਗੀਆਂ ਉਹ ਵੀ ਕਰਵਾਈਆਂ, ਕਹਿ ਕੇ ਕਰਵਾਈਆਂ ਗਈਆਂ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਉਹ ਕਰੀਆਂ ਜੀ। ਹਾਂਜੀ ਹਾਂਜੀ ਹਾਂ,
ਤੇ ਇਹ ਜੋ ਆਹ ਬੈੱਡ ਮੇਕਰ ਕਿਹਾ ਜਾਂਦਾ ਇਹਨੂੰ ਅੰਗਰੇਜ਼ੀ ਦੇ ਵਿੱਚ, ਇਹ ਆਸਟ੍ਰੇਲੀਆ ਭੇਜਣਾ ਮੈਲਬੌਰਨ ਦੇ ਵਿੱਚ, ਜਿੱਥੇ ਕਿ ਆਪਣਾ ਬਾਗਬਾਨੀ ਦਾ ਬਹੁਤ ਵੱਡਾ ਕੰਮ ਹੈ, ਉੱਥੇ ਇਹ ਆਪਣਾ ਮਿੱਟੀ ਲਾਊਗਾ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਤਾਂ ਕਿਸਾਨ ਭਰਾਵਾਂ ਨੇ ਦੇਖਿਆ ਹੀ ਆ ਚੱਲਦਾ, ਪਰ ਇਹ ਮਿੱਟੀ ਲਾਉਣ ਦਾ ਬਹੁਤ ਸੌਖਾ ਤਰੀਕਾ ਔਰ ਵਧੀਆ ਤਰੀਕੇ ਨਾਲ ਇਹ ਲਾ ਰਿਹਾ ਮਿੱਟੀ।
ਹਾਂਜੀ ਹਾਂਜੀ
ਤੇ ਦੂਸਰਾ ਜੋ ਇਹ ਆਪਣੇ ਬੰਤ ਇੰਪਲੀਮੈਂਟ ਵਾਲੇ ਜੋ ਇਹਨਾਂ ਨੇ ਬਣਾਇਆ ਹੈ, ਇਹ ਮੁੰਡੇ ਬੜੇ ਵਧੀਆ ਸੁਭਾਅ ਦੇ ਲੱਗੇ ਸਾਨੂੰ। ਜਿਵੇਂ ਜਿਵੇਂ ਅਸੀਂ ਕਹਿੰਦੇ ਰਹੇ ਉਸ ਤਰ੍ਹਾਂ ਇਹ ਇਹਨਾਂ ਨੇ ਸਾਨੂੰ ਬਣਾ ਕੇ ਤਿਆਰ ਕਰਕੇ ਦਿੱਤਾ। ਤੇ ਫਿਰ ਇਹਨੂੰ ਰੰਗ ਤੋਂ ਪਹਿਲਾਂ ਅਸੀਂ ਚਲਾ ਕੇ ਵੀ ਦੇਖਿਆ ਵੀ ਕੋਈ ਤਰੁੱਟੀ ਤਾਂ ਨਹੀਂ ਹੈ, ਪਰ ਕਿਸੇ ਪ੍ਰਕਾਰ ਦੀ ਕੋਈ ਇਹਦੇ ਵਿੱਚ ਕਮੀ ਹੈ ਨਹੀਂ, ਔਰ ਬੜਾ ਵਧੀਆ ਔਰ ਬੜਾ ਸੌਖੇ ਤਰੀਕੇ ਨਾਲ ਇਹਨੂੰ ਬੰਦਾ ਕੰਮ ਕਰ ਸਕਦਾ। ਜਿੱਥੇ ਲੇਬਰ ਦੇ ਘੱਟੋ ਘੱਟ 20 ਬੰਦੇ ਚਾਹੀਦੇ ਨੇ, ਉੱਥੇ ਇਕੱਲਾ ਬੰਦਾ ਟਰੈਕਟਰ ਦੇ ਨਾਲ ਕੰਮ ਕਰ ਸਕਦਾ।
ਹਾਂਜੀ।
ਤੇ ਬਾਕੀ ਮੈਂ ਵਧਾਈ ਦੇ ਪਾਤਰ ਨੇ ਮੁੰਡੇ ਆਪਣੇ, ਮੈਂ ਨਾਂ ਭਾਈ Kuldeep Singh ਤੇ ਕਾਕੇ ਦਾ ਨਾਂ Pardeep Singh, ਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਵੀ ਇਹ ਕਾਕੇ ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਬਣਾਇਆ ਤੇ ਹੁਣ ਇਹ ਆਸਟ੍ਰੇਲੀਆ ਜਾ ਰਿਹਾ ਜੀ।
Pardeep.
ਤੇ ਬਾਕੀ ਮੈਂ ਵੀਡੀਓ ਤੁਹਾਨੂੰ ਅਗਲੇ ਉਹਦੇ ਵਿੱਚ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ ਵੀ ਕਿਵੇਂ ਚੱਲਿਆ, ਕਿਸ ਤਰ੍ਹਾਂ ਚੱਲਿਆ।
ਹਾਂਜੀ
ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਦੱਸਣੀ ਰਹਿ ਗਈ ਸੀ ਵੀ ਇਸ ਤੋਂ ਪਹਿਲਾਂ ਨਾ ਅਸੀਂ ਜਿਵੇਂ ਕਿ ਆ ਤੁਸੀਂ ਦੇਖੋਗੇ ਮੱਟ ਲੋਡਰ ਹੈ, ਅਸੀਂ ਇਹਨੂੰ ਵੀ ਮੱਟ ਲੋਡਰ ਨੂੰ ਸੋਚਦੇ ਸੀ ਵੀ ਇਹ ਕੰਮ ਕਰੂਗਾ, ਵੀ ਇਹਨੂੰ ਛੋਟਾ ਬਣਾ ਕੇ ਨਾ ਵੀ ਲਾਈਏ, ਪਰ ਇਹ ਵੀ ਸਾਨੂੰ ਮਹਿੰਗਾ ਪੈਂਦਾ ਦਿਸਿਆ।
ਇਹ ਚੀਜ਼ ਜਿਹੜੀ ਬਣਦੀ ਹੈ, ਇਹ ਪੈਸਿਆਂ ਦੇ ਵਿੱਚ ਵੀ ਸਹੀ ਬਣਦੀ ਹੈ, ਕੋਸਟ ਨਾਲ ਸਹੀ ਪੂਰੀ ਵਧੀਆ। ਪਰ ਇਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਕਾਕੇ ਉਹਨਾਂ ਨੇ ਬਣਾਇਆ, ਸੋਧ ਕੇ ਬਣਾਇਆ ਤੇ ਹੁਣ ਇਹ ਆਸਟ੍ਰੇਲੀਆ ਜਾ ਰਿਹਾ ਹੈ। ਉਸ ਤੋਂ ਬਾਅਦ ਜੀ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਤੁਹਾਡੇ ਦਰਸ਼ਨ ਕਰਾਂਗੇ ਤੇ ਦੱਸਾਂਗੇ ਇਹਦੇ ਬਾਰੇ ਜਾਣਕਾਰੀ ਕੀ ਚੀਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।